ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅਸੀਂ ਗਏ ਸੀ ਗੁਰਦੁਆਰਾ ਜਾਮਨੀ ਸਾਹਿਬ ਵਜੀਦਪੁਰ ਫਿਰੋਜ਼ਪੁਰ ਦੇ ਕੋਲ ਜੀ। ਮੇਰੇ ਨਾਲ ਸੀ ਜੀ ਗੁਰਨੂਰ ਤੇ ਹਰਗੁਣ। ਸੋ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਜਾਮਨੀ ਸਾਹਿਬ ਵਾਲੇ ਰਾਹ ਦੇ। ਫਰੀਦਕੋਟ ਤੋਂ ਜੀ ਆਪਣਾ 30-35 ਕਿਲੋਮੀਟਰ ਪੈਂਦਾ। ਸਾਹਮਣੇ ਕਰੋ ਜੀ ਦਰਸ਼ਨ। ਵੜ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਮੋਟਰਸਾਈਕਲ ਲਾਇਆ ਜੀ ਪਾਰਕਿੰਗ 'ਚ, ਫ੍ਰੀ ਪਾਰਕਿੰਗ ਆ ਬਾਈ ਜੀ। ਸੋ ਸੇਵਾਦਾਰਾਂ ਨੇ ਦਿੱਤੀ ਆਪਾਂ ਨੂੰ ਪਰਚੀ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ, ਬਹੁਤ ਹੀ ਸੋਹਣੀ ਤੇ ਖੁੱਲ੍ਹੀ ਜਗ੍ਹਾ। ਲਓ ਜੀ ਦੋਸਤੋ, ਹੁਣ ਕਰ ਗਏ ਜੀ ਆਪਾਂ ਅੰਦਰ ਐਂਟਰ। ਅੰਦਰ ਐਂਟਰ ਕਰਨ ਸਾਰ ਬਹੁਤ ਹੀ ਸੋਹਣਾ ਗੇਟ ਬਣਿਆ ਹੋਇਆ ਜੀ। ਫਿਰ ਛਕਿਆ ਜੀ ਆਪਾਂ ਜਲ। ਜਲ ਛਕ ਕੇ ਹੱਥ ਧੋ ਕੇ ਪਾਏ ਸਰੋਵਰ ਨੂੰ ਚਾਲੇ। ਇਹ ਸਰੋਵਰ ਦੇ ਵਿੱਚ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਪੌੜ ਮਾਰਿਆ ਹੋਇਆ ਜੀ। ਉਹ ਪੌੜ ਦੀ ਵੀਡੀਓ ਪਿੱਛੇ ਵਾਇਰਲ ਵੀ ਬਹੁਤ ਹੋਈ ਸੀਗੀ। ਸੋ ਨਿਸ਼ਾਨ ਸਾਹਿਬ ਨੂੰ ਨਤਮਸਤਕ ਕਰਕੇ ਝੂਲਦੇ ਨਿਸ਼ਾਨ ਪੰਥ ਮਹਾਰਾਜ ਦੇ ਤੇ ਪਾਏ ਦਰਬਾਰ ਸਾਹਿਬ ਨੂੰ ਚਾਲੇ। ਕੀਤੀ ਸਰਬੱਤ ਦੇ ਭਲੇ ਦੀ ਅਰਦਾਸ। ਮਾਲਕਾ ਸਭ ਤੇ ਮਿਹਰ ਭਰਿਆ ਹੱਥ ਰੱਖੀਂ, ਖੁਸ਼ੀਆਂ ਖੇੜੇ, ਮਾਲ ਡੰਗਰ ਖੇਤੀਬਾੜੀ ਵਿੱਚ ਵਾਧੇ ਬਖਸ਼ੀਂ, ਹਨਾ। ਸਰਬੱਤ ਦਾ ਭਲਾ ਮੰਗਿਆ ਕਰੋ, ਫੇਰ ਹੀ ਆਪਦਾ ਭਲਾ ਹੁੰਦਾ ਬਾਈ ਜੀ। ਇਹ ਜੰਡ ਆ ਜੀ ਉੱਥੇ, ਇਸ ਜੰਡ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ ਜੀ, ਜੋ ਜੰਡ ਸਾਹਿਬ ਤੋਂ ਵਾਪਸ ਆਏ ਸੀਗੇ ਇੱਥੇ, ਇਹ ਜੰਡ ਨਾਲ ਘੋੜਾ ਬੰਨ੍ਹਿਆ ਸੀਗਾ। ਇਤਿਹਾਸ ਉੱਤੇ ਲਿਖਿਆ ਹੋਇਆ ਉੱਪਰ ਜੀ ਬਹੁਤ ਹੀ ਵੱਡੇ ਅੱਖਰਾਂ 'ਚ, ਸੋ ਪੜ੍ਹਿਓ ਜ਼ਰੂਰ ਜਾ ਕੇ। ਫਿਰ ਛਕੀਆਂ ਦੇਗਾਂ, ਦੇਗਾਂ ਛਕ ਕੇ ਪਾਏ ਜੀ ਲੰਗਰ ਹਾਲ ਨੂੰ ਚਾਲੇ, ਜਿੱਥੇ ਆਪਣੇ ਬਾਬਾ ਫਰੀਦ ਵਾਲੇ ਸਾਰੇ ਸੇਵਾਦਾਰ ਹੁੰਦੇ ਆ ਜੀ। ਰਾਜਵੀਰ, ਮੋਂਗਾ, ਸਾਗਰ, ਹੋਰ ਵੀ ਵੀਰ ਬਹੁਤ ਸਾਰੇ ਮਿਲੇ ਸੀਗੇ। ਸੋ ਲੰਗਰ ਹਾਲ ਦੇ ਰਸੋਈ ਘਰ 'ਚ ਜਾ ਕੇ ਮਗਰਲੇ ਪਾਸੇ ਛਕੀਆਂ ਜੀ ਸਿੰਘਾਂ ਨੇ ਦੇਗਾਂ। ਦੇਗਾਂ ਛਕ ਕੇ ਉੱਥੇ ਲਾਏ ਆਸਣ। ਦੇਗਾਂ ਛਕਣ ਤੋਂ ਬਾਅਦ ਜੀ ਮੁੰਡਿਆਂ ਨੇ ਫਿਰ ਚਾਹ ਵੀ ਪੀਤੀ ਥੋੜ੍ਹੇ ਟਾਈਮ ਬਾਅਦ। ਸੋ ਬੀਬੀਆਂ ਸੇਵਾ ਕਰਦੀਆਂ ਜੀ, ਆਏ ਐਤਵਾਰ, ਆਈ ਮੱਸਿਆ ਤੇ ਬਹੁਤ ਹੀ ਵਧੀਆ ਖੁੱਲ੍ਹਾ ਮਾਹੌਲ ਹੁੰਦਾ ਜੀ ਉੱਥੇ, ਸੇਵਾ ਕਰਨ ਦਾ ਵੀ ਪੂਰਾ ਨਜ਼ਾਰਾ ਆਉਂਦਾ। ਫਿਰ ਮੁੜਦਿਆਂ ਨੇ ਜਲ ਛਕਿਆ। ਜਲ ਛਕ ਕੇ ਉਸ ਤੋਂ ਬਾਅਦ ਫਿਰ ਜੀ ਪਾਏ ਵਾਪਸੀ ਨੂੰ ਚਾਲੇ। ਫੜਾਈ ਪਰਚੀ ਮੁੰਡੇ ਨੂੰ ਮੋਟਰਸਾਈਕਲ ਦੀ, ਪਰਚੀ ਫੜਾ ਕੇ ਕਰਤੀ ਵਾਪਸੀ ਜੀ। ਸੋ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਇਸ ਪਵਿੱਤਰ ਜਗ੍ਹਾ ਤੇ ਤੁਸੀਂ ਵੀ ਜਰੂਰ ਜਾਇਓ ਜੀ।
ਸਾਡੇ ਚੈਨਲ ਨੂੰ ਸ਼ੱਕਰਪਾਰਾ ਜਰੂਰ ਕਰ
ਸੋ ਧੰਨਵਾਦ ਵੀਡੀਓ ਦੇਖਣ ਲਈ। ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਆਪਣੇ ਭਰਾ ਨੂੰ ਕਰੋ ਵੱਧ ਤੋਂ ਵੱਧ ਸਪੋਰਟ ਜੀ। ਪਰਮਾਤਮਾ ਖੁਸ਼ੀਆਂ ਖੇੜੇ ਬਖਸ਼ੇ, ਸਰਬੱਤ ਤੇ ਮਿਹਰ ਭਰੇ ਹੱਥ ਰੱਖੇ। ਧੰਨਵਾਦ ਜੀ।